ਲਗਾ ਮਾਤਰਾ, ਨਾਮ ਪਹਿਲੀ ਲਗਾ ਮਾਤਰਾ ਦਾ ਮੁਕਤਾ। ਮੂਲ ਸਵਰ ਐੜਾ। ਜੋ ਇਸ ਦੀ ਆਵਾਜ਼ ਨਿਕਲੇਗੀ, ਸਾਊਂਡ ਕ੍ਰੀਏਟ ਹੋਏਗਾ ਅ। ਇਹ ਛੋਟੀ ਸਵਰ ਹੋਏਗਾ ਜਿਸ ਦਾ ਕੋਈ ਚਿੰਨ੍ਹ ਨਹੀਂ, ਕੋਈ ਲਗਾ ਮਾਤਰਾ ਨਹੀਂ ਲੱਗੇਗੀ। ਚਿੰਨ੍ਹ ਤੇ ਥਾਂ ਦੀ ਗੱਲ ਤੁਹਾਡੇ ਨਾਲ ਮੈਂ ਸਾਂਝੀ ਕਰ ਹੀ ਚੁੱਕੀ ਹਾਂ। ਮੁਕਤਾ ਮੀਨਸ ਮੁਕਤਾ। ਹੁਣ ਅਸੀਂ ਪਰ ਲਿਖਣਾ ਆ, ਦੋ ਅੱਖਰਾਂ ਦਾ ਮੇਲ ਕਰ ਦੇਣਾ ਆ ਜੋੜ ਕੇ, ਪੱਪਾ ਰਾਰਾ ਪਰ। ਪਰ ਲੇਕਿਨ ਇਸ ਦੇ ਵਿੱਚ ਛੋਟਾ ਜਿਹਾ ਸਾਊਂਡ ਜੋ ਕ੍ਰੀਏਟ ਹੋਵੇਗਾ, ਉਹ ਅ ਦਾ ਸਾਊਂਡ ਜ਼ਰੂਰ ਵਿੱਚ ਕ੍ਰੀਏਟ ਹੋਏਗਾ। ਤਾਂ ਹੀ ਕਰਕੇ ਮੁਹਾਰਨੀ ਦਾ ਪਹਿਲਾ ਅੱਖਰ ਐੜਾ ਮੁਕਤਾ ਹੈ। ਲੌਜਿਕ ਦੇਖੋ ਕਿੱਡਾ ਵੱਡਾ ਸੈਟਅਪ ਕੀਤਾ ਹੋਇਆ ਸਾਡੇ ਗੁਰੂ ਮਹਾਰਾਜ ਜੀ ਨੇ, ਜੋ ਇਹ ਗੁਰੂ ਦੇ ਮੁਖ ਤੋਂ ਉਚਾਰੀ ਹੋਈ ਬੋਲੀ ਅੱਜ ਮਾਂ ਦਾ ਦਰਜਾ ਲੈ ਚੁੱਕੀ, ਸਾਡੀ ਮਾਂ ਬੋਲੀ ਪੰਜਾਬੀ, ਜਿਸ ਦੇ ਵਿੱਚ ਲੌਜਿਕ ਬਹੁਤ ਤਕੜੇ ਤਕੜੇ ਲੌਜਿਕ ਸੈਟਅਪ ਕੀਤੇ ਹੋਏ ਆ। ਪੱਪਾ ਪਲੱਸ ਐੜਾ ਪਲੱਸ ਰਾਰਾ ਪਲੱਸ ਐੜਾ, ਤੇ ਦੋ ਅੱਖਰਾਂ ਦੇ ਜੋੜ ਦੇ ਵਿੱਚ ਇਹ ਅ ਅ ਜ਼ਰੂਰ ਆਇਆ, ਪਰ ਪੱਪਾ ਰਾਰਾ ਵੀ ਇਸ ਮੁਕਤੇ ਦੇ ਨਾਲ ਜੁੜ ਕੇ ਹੀ ਪਰ ਬਣਿਆ। ਪੱਪਾ ਰਾਰਾ ਪਰ। ਬੋਲ ਕੇ ਮਹਿਸੂਸ ਕਰੋਗੇ ਤੇ ਐੜਾ ਤੁਹਾਨੂੰ ਵਿੱਚ ਸਾਊਂਡ ਦੇਗਾ ਹੀ ਦੇਗਾ। ਇਸੇ ਤਰ੍ਹਾਂ ਜੱਜਾ ਲੱਲਾ ਜਲ ਜਦੋਂ ਅਸੀਂ ਕਹਿੰਦੇ ਆ ਤੇ ਅ ਅ ਵਿੱਚ ਸਾਊਂਡ ਆਉਂਦਾ ਹੀ ਹੁੰਦਾ ਆ। ਫਲ, ਜਦੋਂ ਤੁਸੀਂ ਫਲ ਕਹੋਗੇ, ਹਲ, ਹਲ ਕਹੋਗੇ, ਜਿੰਨੇ ਵੀ ਅੱਖਰ ਜੋ ਮੁਕਤੇ ਦੇ ਨਾਲ ਤੁਸੀਂ ਬਣਾ ਸਕਦੇ ਆ ਜੋੜ, ਦੋ ਦਾ ਜੋੜ, ਤਿੰਨ ਦਾ ਜੋੜ, ਚਾਰ ਦਾ ਜੋੜ, ਕੋਈ ਕੋਈ ਪੰਜ ਦਾ, ਬਹੁਤ ਹੀ ਰੇਅਰ, ਬਹੁਤ ਘੱਟ ਪੰਜ ਦਾ ਜੋੜ ਆ, ਨਹੀਂ ਤਾਂ ਦੋ ਤੋਂ ਚਾਰ ਦੇ ਅੱਖਰਾਂ ਤੱਕ ਦਾ ਜੋੜ ਹੈ। ਉਹਦੇ ਵਿੱਚ ਐੜਾ ਜੋ ਮੁਕਤਾ ਆ, ਉਹ ਜ਼ਰੂਰ ਤੁਹਾਨੂੰ ਉੱਥੇ ਦਿਸੇਗਾ ਹੀ ਦਿਸੇਗਾ, ਮਹਿਸੂਸ ਕਰਾਏਗਾ ਆਪਣੀ ਹੋਂਦ ਨੂੰ।
ਮੁਕਤੇ ਦੇ ਵਿੱਚੋਂ ਦੇਖੋ ਕਿੰਨੀ ਪਾਵਰ ਆ, ਕੋਈ ਲਾਗ ਮਾਤਰ ਨਹੀਂ ਲੱਗੀ। ਇਸ ਦਾ ਸਾਊਂਡ ਮਿਕਸ ਅਪ ਹੋ ਕੇ ਆਏਗਾ ਹੀ ਆਏਗਾ, ਜਿਹੜੇ ਮਰਜ਼ੀ ਅੱਖਰਾਂ ਦੇ ਤੁਸੀਂ ਜੋੜ ਕਰ ਲਓ। ਲਗਾ ਮਾਤਰਾ, ਦੂਸਰੇ ਸਥਾਨ ਦੇ ਉੱਤੇ ਕੰਨਾ, ਕੰਨੇ ਦੀ ਸਾਂਝ ਪਾਵਾਂਗੀ। ਨਾਮ, ਮੂਲ ਸਵਰ, ਆਵਾਜ਼ ਕਿਸ ਤਰ੍ਹਾਂ ਆ, ਚਿੰਨ੍ਹ ਤੇ ਸਥਾਨ, ਚਿੰਨ੍ਹ ਤੇ ਥਾਂ ਦੀ ਗੱਲ ਕਰਾਂਗੀ। ਨਾਮ ਕੰਨਾ, ਕੰਨਾ ਮਤਲਬ ਕਿ ਜਿਹੜਾ ਅੱਖਰ ਵਾ ਉਸ ਦੇ ਨਾਲ ਜਦੋਂ ਇੱਕ ਡੰਡੇ ਦੀ ਤਰ੍ਹਾਂ ਇਸ ਨੂੰ ਲਗਾਉਣਾ ਆ, ਇੱਕ ਦੀ ਤਰ੍ਹਾਂ ਇਸ ਨੂੰ ਲਗਾਉਣਾ ਆ, ਕਦੇ ਵੀ ਇਸ ਨੂੰ ਜਦੋਂ ਤੁਸੀਂ ਇਸ ਕੰਨੇ ਨੂੰ ਲਗਾਓਗੇ ਤੇ ਅੱਖਰ ਦੇ ਅੱਧ ਤੱਕ ਹੀ ਇਸ ਨੂੰ ਸਮਾਪਤ ਕਰ ਦਵੋਗੇ। ਇਹ ਹੁੰਦਾ ਹੈ ਕੰਨਾ। ਮੂਲ ਸਵਰ, ਜਿਸ ਤਰ੍ਹਾਂ ਇਹ ਕਿਸੇ ਵੀ ਅੱਖਰ ਦੇ ਨਾਲ ਜਦੋਂ ਲੱਗੇਗਾ, ਉਸ ਦਾ ਜੋ ਮੂਲ ਸਵਰ ਆ, ਲੰਬਾ ਹੋ ਜਾਵੇਗਾ। ਆਵਾਜ਼, ਸਾਊਂਡ ਦੀ ਗੱਲ ਕਰੀਏ, ਲੰਬਾ ਸਵਰ ਜਾਣੀ ਕਿ ਆ, ਕੰਨਾ। ਚਿੰਨ੍ਹ ਤੇ ਥਾਂ, ਜੇ ਇਹਦੇ ਚਿੰਨ੍ਹ ਤੇ ਥਾਂ ਦੀ ਗੱਲ ਕਰਨੀ ਹੈ, ਇੱਕ ਡੰਡੇ ਦੀ ਤਰ੍ਹਾਂ ਦਿਸੇਗਾ, ਇੱਕ ਦੀ ਤਰ੍ਹਾਂ ਦਿਸੇਗਾ, ਇੱਕ ਡੰਡੀ ਦੀ ਤਰ੍ਹਾਂ। ਤੇ ਜਦੋਂ ਵੀ ਅੱਖਰ ਦੇ ਤੁਸੀਂ ਇਸ ਨੂੰ ਲਗਾਉਣਾ ਆ ਤੇ ਉਸ ਦੇ ਸੱਜੇ ਪਾਸੇ ਹੀ ਇਸ ਦੀ ਥਾਂ ਆ, ਸੱਜੇ ਪਾਸੇ ਹੀ ਇਹ ਲੱਗੇਗਾ। ਆਓ ਜਾਣੀਏ ਕੰਨੇ ਨੂੰ ਅੱਖਰ ਦੇ ਨਾਲ ਜੋੜ ਜੋੜ ਕੇ ਤੇ ਕਿਸ ਤਰ੍ਹਾਂ ਦੋ ਅੱਖਰਾਂ ਦੇ ਵਿਚਕਾਰ ਜਦੋਂ ਇਹ ਕੰਨਾ ਲੱਗਾ ਤੇ ਕੀ ਬਣਿਆ। ਪੱਪਾ ਕੰਨਾ ਰਾਰਾ, ਪੱਪੇ ਨੂੰ ਕੰਨਾ ਰਾਰਾ, ਪਾਰ। ਜੱਜਾ ਕੰਨਾ ਲੱਲਾ, ਜੱਜੇ ਨੂੰ ਕੰਨਾ ਲੱਲਾ, ਜਾਲ। ਹਾਹਾ ਕੰਨਾ ਰਾਰਾ, ਹਾਹੇ ਨੂੰ ਕੰਨਾ ਰਾਰਾ, ਹਾਰ। ਭੱਬਾ ਕੰਨਾ ਗੱਗਾ, ਭੱਬੇ ਨੂੰ ਕੰਨਾ ਗੱਗਾ, ਭਾਗ। ਇਹ ਹੈ ਲਗਾ ਮਾਤਰ ਦਾ ਦੂਸਰੀ ਸਥਾਨ ਦੇ ਉੱਤੇ ਸਥਿਰ ਕੰਨਾ।
ਲਗਾ ਮਾਤਰਾ ਦੇ ਤੀਸਰੇ ਸਥਾਨ ਦੇ ਉੱਤੇ ਸਿਹਾਰੀ, ਉਸ ਦੇ ਬਾਰੇ ਮੈਂ ਤੁਹਾਡੇ ਨਾਲ ਜਾਣਕਾਰੀ ਲੈ ਕੇ ਹਾਜ਼ਰ ਹੋ ਚੁੱਕੀ ਹਾਂ। ਨਾਮ, ਮੂਲ ਸਵਰ, ਆਵਾਜ਼, ਚਿੰਨ੍ਹ ਤੇ ਸਥਾਨ ਦੀ ਤੁਹਾਡੇ ਨਾਲ ਮੈਂ ਸਾਂਝ ਪਾਵਾਂਗੀ। ਲਗਾ ਮਾਤਰ ਦੇ ਤੀਸਰੇ ਸਥਾਨ ਦੇ ਉੱਤੇ ਸਥਿਰ ਸਿਹਾਰੀ, ਜੋ ਕਿ ਇਹ ਸਿਹਾਰੀ ਜਿਹੜੀ ਮਾਤਰਾ ਆ, ਇਹ ਖੱਬੇ ਪਾਸੇ ਵਰਤੀ ਜਾਂਦੀ ਆ, ਅੱਖਰ ਦੇ ਖੱਬੇ ਪਾਸੇ ਵਰਤੀ ਜਾਂਦੀ ਆ, ਜਿਸ ਦਾ ਸਵਰ ਜੋ ਹੈ ਉਹ ਛੋਟਾ ਆ। ਆਓ ਜਾਣੀਏ। ਨਾਮ ਸਿਹਾਰੀ, ਮੂਲ ਸਵਰ ਜੋ ਹੈ ਉਹ ਛੋਟਾ ਹੈ। ਜੋ ਇਸ ਦੀ ਆਵਾਜ਼ ਆਉਂਦੀ ਆ ਉਹ ਛੋਟੀ ਹੀ ਆਏਗੀ, ਆਈ ਦੀ ਆਵਾਜ਼ ਆਏਗੀ ਏ। ਚਿੰਨ੍ਹ ਤੇ ਸਥਾਨ ਦੀ ਗੱਲ ਕਰੀਏ ਤੇ ਇਹ ਅੱਖਰ ਦੇ ਖੱਬੇ ਪਾਸੇ ਹੀ ਜਦੋਂ ਵੀ ਲੱਗੇਗਾ, ਸਿਹਾਰੀ ਅੱਖਰ ਦੇ ਖੱਬੇ ਪਾਸੇ ਹੀ ਲੱਗੇਗੀ। ਆਓ ਫਿਰ ਅੱਖਰਾਂ ਦੇ ਨਾਲ ਇਸ ਨੂੰ ਸਜਾ ਕੇ ਤੁਹਾਡੇ ਨਾਲ ਸਾਂਝ ਪਾਵਾਂ ਕੁਝ ਕੁ ਅੱਖਰਾਂ ਦੀ। ਚਿੱਚਾ, ਚਿੱਚੇ ਨੂੰ ਸਿਹਾਰੀ ਰਾਰਾ, ਚਿਰ। ਤੱਤਾ, ਤੱਤੇ ਨੂੰ ਸਿਹਾਰੀ ਲੱਲਾ, ਤਿਲ। ਦੱਦਾ, ਦੱਦੇ ਨੂੰ ਸਿਹਾਰੀ ਨੰਨਾ, ਦਿਨ। ਸੱਸਾ, ਸੱਸੇ ਨੂੰ ਸਿਹਾਰੀ ਰਾਰਾ, ਸਿਰ। ਚਿੱਚੇ ਨੂੰ ਸਿਹਾਰੀ ਰਾਰਾ, ਚਿਰ। ਤੱਤੇ ਨੂੰ ਸਿਹਾਰੀ ਲੱਲਾ, ਤਿਲ। ਦੱਦੇ ਨੂੰ ਸਿਹਾਰੀ ਨੰਨਾ, ਦਿਨ। ਸੱਸੇ ਨੂੰ ਸਿਹਾਰੀ ਰਾਰਾ, ਸਿਰ। ਲਗਾ ਮਾਤਰਾ। ਲਗਾ ਮਾਤਰਾ ਦੀ ਜੋ ਚੌਥੇ ਸਥਾਨ ਦੇ ਉੱਤੇ ਸਥਿਰ ਲਗਾ ਮਾਤਰਾ ਬਿਹਾਰੀ, ਉਸ ਦੇ ਬਾਰੇ ਤੁਹਾਡੇ ਨਾਲ ਮੈਂ ਸਾਂਝ ਪਾਵਾਂਗੀ। ਨਾਮ ਬਿਹਾਰੀ, ਮੂਲ ਸਵਰ ਜੋ ਹੈ ਇਸ ਦਾ ਲੰਬਾ ਸਵਰ ਹੈ। ਆਵਾਜ਼ ਜਿਹੜੀ ਇਸ ਦੀ ਆਏਗੀ ਲੰਬੇ ਸਵਰ ਦੇ ਵਿੱਚ ਈ ਦੀ ਆਵਾਜ਼ ਆਏਗੀ। ਚਿੰਨ੍ਹ ਤੇ ਥਾਂ ਦੀ ਗੱਲ ਕਰਾਂ ਤੇ ਇਹ ਅੱਖਰ ਦੇ ਸੱਜੇ ਪਾਸੇ ਹੀ ਲੱਗੇਗਾ। ਅੱਖਰਾਂ ਦੇ ਨਾਲ ਇਸ ਦਾ ਜੋੜ ਜੋੜ ਕੇ ਤੁਹਾਡੇ ਨਾਲ ਸ਼ਬਦ ਦੀ ਸਾਂਝ ਪਾਵਾਂ ਤਾਂ ਆਓ ਚੱਲਦੇ ਹਾਂ ਬਿਹਾਰੀ ਦੇ ਵੱਲ ਨੂੰ ਕਿ ਇਸ ਦਾ ਪ੍ਰਯੋਗ ਅਸੀਂ ਕਿਸ ਤਰ੍ਹਾਂ ਕਰ ਸਕਦੇ ਹਾਂ ਅੱਖਰਾਂ ਦੇ ਨਾਲ।
ਚਿੱਚਾ ਬਿਹਾਰੀ ਰਾਰਾ ਚੀਰ, ਤੱਤਾ ਬਿਹਾਰੀ ਰਾਰਾ ਤੀਰ, ਘੱਗਾ ਰਾੜਾ ਬਿਹਾਰੀ ਘੜੀ, ਵਾਵਾ ਬਿਹਾਰੀ ਰਾਰਾ ਵੀਰ। ਚਿੱਚੇ ਨੂੰ ਬਿਹਾਰੀ ਰਾਰਾ ਚੀਰ, ਤੱਤੇ ਨੂੰ ਬਿਹਾਰੀ ਰਾਰਾ ਤੀਰ, ਘੱਗਾ ਰਾੜੇ ਨੂੰ ਬਿਹਾਰੀ ਘੜੀ, ਵਾਵੇ ਨੂੰ ਬਿਹਾਰੀ ਰਾਰਾ ਵੀਰ। ਲਗਾ ਮਾਤਰਾ ਪੰਜਵੀਂ। ਲਗਾ ਮਾਤਰਾ ਦੇ ਪੰਜਵੇਂ ਸਥਾਨ ਦੇ ਉੱਤੇ ਹੈ ਔਂਕੜ। ਤੁਹਾਡੇ ਨਾਲ ਮੈਂ ਸਾਂਝ ਪਾਵਾਂਗੀ ਔਂਕੜ ਦੀ। ਨਾਮ ਔਂਕੜ, ਮੂਲ ਸਵਰ ਛੋਟੇ ਸਵਰ ਦੇ ਵਿੱਚ ਇਸ ਨੂੰ ਲਿਆ ਜਾਏਗਾ। ਸਾਊਂਡ ਇਸ ਦਾ ਜੋ ਨਿਕਲੇਗਾ, ਉਹ ਉ ਦੇ ਨਾਲ ਹੀ ਸ਼ਾਰਟ ਦੇ ਵਿੱਚ ਨਿਕਲ ਆਵੇਗਾ। ਜੋ ਇਸ ਦਾ ਸਵਰ ਉਹ ਛੋਟਾ ਹੈ। ਚਿੰਨ੍ਹ ਤੇ ਸਥਾਨ। ਚਿੰਨ੍ਹ ਇੱਕ ਵਿਛਿਆ ਹੋਇਆ ਇੱਕ ਮਾਈਨਸ ਦਾ ਜਿਸ ਤਰ੍ਹਾਂ ਨਿਸ਼ਾਨ ਹੁੰਦਾ ਆ, ਤੇ ਥਾਂ ਇਸ ਦੀ ਹੈ ਅੱਖਰ ਦੇ ਭੁੰਜੇ, ਜਾਣੀ ਕਿ ਪੈਰ ਦੇ ਵਿੱਚ। ਆਓ ਫਿਰ ਇਸ ਔਂਕੜ ਨੂੰ ਜਾਣਦੇ ਹਾਂ। ਊੜਾ ਔਂਕੜ ਠੱਠਾ ਉੱਠ, ਸੱਸਾ ਔਂਕੜ ਰਾਰਾ ਸੁਰ, ਪੱਪਾ ਔਂਕੜ ਲੱਲਾ ਪੁੱਲ, ਸੱਸਾ ਔਂਕੜ ਨਾਣਾ ਸੁਣ। ਊੜੇ ਨੂੰ ਔਂਕੜ ਠੱਠਾ ਉੱਠ, ਸੱਸੇ ਨੂੰ ਔਂਕੜ ਰਾਰਾ ਸੁਰ, ਪੱਪੇ ਨੂੰ ਔਂਕੜ ਲੱਲਾ ਪੁੱਲ, ਸੱਸੇ ਨੂੰ ਔਂਕੜ ਨਾਣਾ ਸੁਣ। ਲਗਾ ਮਾਤਰਾ ਦੇ ਛੇਵੇਂ ਸਥਾਨ ਦੇ ਉੱਤੇ ਸਥਿਰ ਦੁਲੈਂਕੜ। ਤੁਹਾਡੇ ਨਾਲ ਮੈਂ ਸਾਂਝ ਪਾਵਾਂਗੀ। ਨਾਮ ਦੁਲੈਂਕੜ, ਮੂਲ ਸਵਰ ਜੋ ਹੈ ਉਹ ਲੰਬਾ ਸਵਰ ਹੈ। ਸਾਊਂਡ ਜੋ ਇਸ ਦਾ ਨਿਕਲ ਕੇ ਆਏਗਾ, ਉਹ ਓ ਦੀ ਆਵਾਜ਼ ਦੇ ਵਿੱਚ ਹੀ ਆਏਗਾ, ਲੰਬੇ ਵਾਈਜ਼। ਊੜੇ ਨੂੰ ਦੁਲੈਂਕੜ ਊ, ਇਸ ਤਰ੍ਹਾਂ। ਚਿੰਨ੍ਹ ਤੇ ਥਾਂ ਦੀ ਗੱਲ ਕਰੀਏ ਤੇ ਇਹ ਦੋ ਏਕਿਆਂ ਦੀ ਤਰ੍ਹਾਂ, ਜਿਸ ਤਰ੍ਹਾਂ ਮਾਈਨਸ ਦੇ ਪੁਆਇੰਟਸ ਹੁੰਦੇ ਆ, ਇਹਨਾਂ ਨੂੰ ਉੱਪਰ ਥੱਲੇ ਕਰ ਦੋ, ਬੈਲੈਂਸ ਦੇ ਪੁਆਇੰਟਸ ਹੁੰਦੇ, ਇਸ ਤਰ੍ਹਾਂ ਇਸ ਦਾ ਚਿੰਨ੍ਹ ਤੁਹਾਨੂੰ ਦਿਖਾਈ ਦੇਗਾ ਤੇ ਥਾਂ ਇਸ ਦੀ ਅੱਖਰ ਦੇ ਪੈਰ ਦੇ ਵਿੱਚ ਹੀ ਹੋਵੇਗੀ।
ਆਓ ਇਸ ਨੂੰ ਅੱਖਰਾਂ ਦੇ ਨਾਲ ਵਰਤ ਕੇ ਤੁਹਾਡੇ ਨਾਲ ਸਾਂਝ ਪਾਉਂਦੀ ਹਾਂ। ਊੜਾ ਦੁਲੈਂਕੜ ਠੱਠਾ, ਊਠ। ਸੱਸਾ ਦੁਲੈਂਕੜ ਰਾਰਾ, ਸੂਰ। ਗੱਗਾ ਊੜਾ ਦੁਲੈਂਕੜ, ਗਾਊ। ਰਾਰਾ ਦੁਲੈਂਕੜ ਪੱਪਾ, ਰੂਪ। ਊੜੇ ਨੂੰ ਦੁਲੈਂਕੜ ਠੱਠਾ, ਊਂਠ। ਸੱਸੇ ਨੂੰ ਦੁਲੈਂਕੜ ਰਾਰਾ, ਸੂਰ। ਗੱਗਾ ਊੜੇ ਨੂੰ ਦੁਲੈਂਕੜ, ਗਾਊ। ਰਾਰੇ ਨੂੰ ਦੁਲੈਂਕੜ ਪੱਪਾ, ਰੂਪ। ਲਗਾ ਮਾਤਰਾ। ਲਗਾ ਮਾਤਰਾ ਦੇ ਸੱਤਵੇਂ ਸਥਾਨ ਦੇ ਉੱਤੇ ਸਥਿਰ ਲਾਂ। ਮੂਲ ਸਵਰ ਛੋਟਾ, ਆਵਾਜ਼ ਦੇ ਤੌਰ ਦੇ ਉੱਤੇ ਸਾਊਂਡ ਕ੍ਰੀਏਟ ਕਰੇਗਾ ਏ। ਚਿੰਨ੍ਹ ਤੇ ਥਾਂ ਦੀ ਗੱਲ ਕਰੀਏ ਤੇ ਇੱਕ ਡੰਡੀ ਦੀ ਤਰ੍ਹਾਂ, ਮੁੜੀ ਹੋਈ ਡੰਡੀ ਦੀ ਤਰ੍ਹਾਂ ਅੱਖਰ ਦੇ ਸਿਰ ਦੇ ਉੱਤੇ ਇਸ ਦਾ ਸਥਾਨ ਹੋਵੇਗਾ। ਆਓ ਫਿਰ ਅੱਖਰਾਂ ਦੇ ਨਾਲ ਲਾਂ ਨੂੰ ਲਗਾਉਂਦੇ ਹੋਏ, ਅੱਖਰ ਤੋਂ ਸ਼ਬਦ ਨੂੰ ਬਣਾਉਂਦੇ ਹੋਏ ਤੁਹਾਡੇ ਨਾਲ ਸਾਂਝ ਪਾਵਾਂ ਤਾਂ ਮੰਮਾ ਲਾਂਵ ਲੱਲਾ, ਮੇਲ। ਸੱਸਾ ਲਾਂਵ ਰਾਰਾ, ਸ਼ੇਰ। ਖੱਖਾ ਲਾਂਵ ਡੱਡਾ, ਖੇਡ। ਜੱਜਾ ਲਾਂਵ ਬੱਬਾ, ਜੇਬ। ਮੰਮੇ ਨੂੰ ਲਾਂਵ ਲੱਲਾ, ਮੇਲ। ਸੱਸੇ ਨੂੰ ਲਾਂਵ ਰਾਰਾ, ਸ਼ੇਰ। ਖੱਖੇ ਨੂੰ ਲਾਂਵ ਡੱਡਾ, ਖੇਡ। ਜੱਜੇ ਨੂੰ ਲਾਂਵ ਬੱਬਾ, ਜੇਬ। ਲਗਾ ਮਾਤਰਾ ਦੇ ਅੱਠਵੇਂ ਸਥਾਨ ਦੇ ਉੱਤੇ ਸਥਿਰ ਦੋ ਲਾਵਾਂ। ਦੋ ਲਾਵਾਂ ਦੇ ਬਾਰੇ ਤੁਹਾਡੇ ਨਾਲ ਮੈਂ ਸਾਂਝਦਾਰੀ ਪਾਵਾਂਗੀ। ਨਾਮ ਦੋ ਲਾਵਾਂ, ਮੂਲ ਸਵਰ ਲੰਬਾ ਸਵਰ, ਸਾਊਂਡ ਐ ਦੀ ਆਵਾਜ਼ ਦੇ ਵਿੱਚ ਇਹ ਆਵੇਗਾ। ਚਿੰਨ੍ਹ ਤੇ ਥਾਂ, ਜੋ ਇਸ ਦਾ ਚਿੰਨ੍ਹ ਹੈ ਉਹ ਦੋ ਡੰਡੀਆਂ ਨੂੰ ਜੋੜ ਕੇ, ਜਿਸ ਤਰ੍ਹਾਂ ਲਾਂ ਦੀ ਇੱਕ ਡੰਡੀ ਤੇ ਜੇ ਦੋ ਡੰਡੀਆਂ ਹੋ ਜਾਣ ਤੇ ਦੋ ਲਾਵਾਂ। ਥਾਂ ਜੋ ਇਸ ਦਾ ਹੈ, ਅੱਖਰ ਦੇ ਸਿਰ ਦੇ ਉੱਤੇ ਇਸ ਦਾ ਥਾਮ ਹੈ ਤੇ ਇਸ ਨੂੰ ਪ੍ਰਯੋਗ ਕਿਸ ਤਰ੍ਹਾਂ ਕਰਦੇ ਆ, ਆਓ ਤੁਹਾਡੇ ਨਾਲ ਸਾਂਝ ਪਾਵਾਂ ਅੱਖਰਾਂ ਦੇ ਉੱਤੇ ਪ੍ਰਯੋਗ ਕਰਕੇ।
ਮੰਮਾ ਦੁਲਾਵਾ ਲੱਲਾ ਮੈਲ, ਸੱਸਾ ਦੁਲਾਵਾ ਰਾਰਾ ਸੈਰ, ਵਾਵਾ ਦੁਲਾਵਾ ਰਾਰਾ ਵੈਰ, ਪੱਪਾ ਦੁਲਾਵਾ ਰਾਰਾ ਪੈਰ। ਮੰਮੇ ਨੂੰ ਦੁਲਾਵਾ ਲੱਲਾ ਮੈਲ, ਸੱਸੇ ਨੂੰ ਦੁਲਾਵਾ ਰਾਰਾ ਸੈਰ, ਵਾਵੇ ਨੂੰ ਦੁਲਾਵਾ ਰਾਰਾ ਵੈਰ, ਪੱਪੇ ਨੂੰ ਦੁਲਾਵਾ ਰਾਰਾ ਪੈਰ। ਲਗਾ ਮਾਤਰਾ ਦੇ ਨੌਵੇਂ ਸਥਾਨ ਦੇ ਉੱਤੇ ਸਥਿਰ ਹੋੜਾ, ਉਸ ਦੇ ਬਾਰੇ ਤੁਹਾਡੇ ਨਾਲ ਸਾਂਝਦਾਰੀ ਪਾਵਾਂਗੀ। ਨਾਮ ਹੋੜਾ, ਮੂਲ ਜੋ ਹੈ ਇਸ ਦਾ ਲੰਬਾ ਸਵਰ ਹੈ। ਜੋ ਇਸ ਦਾ ਸਾਊਂਡ ਨਿਕਲ ਕੇ, ਆਵਾਜ਼ ਨਿਕਲ ਕੇ ਆਉਂਦੀ ਹੈ, ਉਹ ਹੈ ਓ ਦੀ ਆਵਾਜ਼। ਚਿੰਨ੍ਹ ਤੇ ਥਾਂ ਦੀ ਗੱਲ ਕਰੀਏ ਤੇ ਇਹ ਇੱਕ ਜਿਸ ਤਰ੍ਹਾਂ ਕਿ ਇੱਕ ਵਰਮ ਜਿਹੜਾ ਆ, ਉਹ ਤੁਰਦਾ ਹੋਇਆ ਜ਼ਮੀਨ ਦੇ ਉੱਤੇ ਦਿਸੇ, ਪਰ ਇਸ ਦਾ ਜੋ ਪ੍ਰਯੋਗ ਹੈ, ਅੱਖਰ ਦੇ ਸਿਰ ਦੇ ਉੱਤੇ ਤਾਜ ਦੀ ਤਰ੍ਹਾਂ ਸਜੇਗਾ। ਹੋੜਾ। ਆਓ ਅੱਖਰਾਂ ਦੇ ਨਾਲ ਇਸ ਨੂੰ ਜੋੜ ਕੇ ਕੀ ਸ਼ਬਦ ਨਿਕਲਦੇ ਆ, ਉਸ ਦੇ ਬਾਰੇ ਤੁਹਾਡੇ ਨਾਲ ਇਸ ਪ੍ਰਯੋਗ ਦੀ ਗੱਲ ਕਰੀਏ, ਹੋੜੇ ਦੇ ਪ੍ਰਯੋਗ ਦੀ। ਕੱਕਾ ਹੋੜਾ ਲੱਲਾ ਕੋਲ, ਭੱਬਾ ਹੋੜਾ ਰਾਰਾ ਭੋਰ, ਮੰਮਾ ਹੋੜਾ ਰਾਰਾ ਮੋਰ, ਢੱਡਾ ਹੋੜਾ ਲੱਲਾ ਢੋਲ। ਕੱਕੇ ਨੂੰ ਹੋੜਾ, ਲੱਲਾ, ਕੋਲ, ਭੱਬੇ ਨੂੰ ਹੋੜਾ, ਰਾਰਾ, ਭੋਰ, ਮੰਮੇ ਨੂੰ ਹੋੜਾ, ਰਾਰਾ, ਮੋਰ, ਢੱਡੇ ਨੂੰ ਹੋੜਾ, ਲੱਲਾ, ਢੋਲ। ਲਗਾ ਮਾਤਰਾ। 10ਵੇਂ ਸਥਾਨ ਦੇ ਉੱਤੇ ਕਨੌੜਾ। ਕਨੌੜੇ ਨੂੰ ਅਸੀਂ ਸਮਝਾਂਗੇ। ਨਾਮ ਕਨੌੜਾ, ਮੂਲ ਸਵਰ ਜੋ ਹੈ ਉਹ ਲੰਬਾ ਹੈ। ਜੋ ਇਸ ਦੀ ਆਵਾਜ਼ ਨਿਕਲ ਕੇ ਆਉਂਦੀ ਹੈ, ਉਹ ਔ ਦੀ ਆਵਾਜ਼ ਨਿਕਲ ਕੇ ਆਉਂਦੀ ਹੈ। ਚਿੰਨ੍ਹ ਤੇ ਥਾਂ। ਜੇ ਚਿੰਨ੍ਹ ਦੀ ਗੱਲ ਕਰੀਏ ਤੇ ਕਨੌੜਾ ਇੱਕ ਹੋੜੇ ਦੇ ਨਾਲ ਗੱਭਿਓਂ ਇੱਕ ਭੁੰਜੇ ਨੂੰ, ਅੱਖਰ ਵੱਲ ਨੂੰ ਇੱਕ ਲਾਈਨ ਹੋਰ ਲੱਗ ਜਾਂਦੀ ਹੈ, ਜਿਹਦੀ ਕਿ ਥਾਂ ਅੱਖਰ ਦੇ ਸਿਰ ਦੇ ਉੱਤੇ ਥਾਂ ਹੈ। ਆਓ ਫਿਰ ਇਸ ਨੂੰ ਅੱਖਰਾਂ ਨਾਲ ਜੋੜ ਕੇ ਇਸ ਲਗਾ ਮਾਤਰ ਨੂੰ ਆਵਾਜ਼ ਕਿਸ ਤਰ੍ਹਾਂ ਕਰਦਾ ਹੈ ਤੇ ਸ਼ਬਦ ਕਿਸ ਤਰ੍ਹਾਂ ਦੇ ਬਣਦੇ ਆ। ਕੱਕਾ ਕਨੌੜਾ ਰਾਰਾ ਕੌਰ, ਭੱਬਾ ਕਨੌੜਾ ਰਾਰਾ ਭੌਰ, ਕੱਕਾ ਕਨੌੜਾ ਨਾਣਾ ਕੌਣ, ਫੱਫਾ ਕਨੌੜਾ ਜੀਜਾ ਫੌਜ। ਕੱਕੇ ਨੂੰ ਹੋੜਾ ਰਾਰਾ ਕੌਰ, ਭੱਬੇ ਨੂੰ ਕਨੌੜਾ ਰਾਰਾ ਭੌਰ। ਕੱਕੇ ਨੂੰ ਕਨੌੜਾ ਨਾਣਾ ਕੌਣ, ਫੱਫੇ ਨੂੰ ਕਨੌੜਾ ਜੀਜਾ ਫੌਜ।